ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਨੇ ਇੱਕ ਵਿੱਦਿਅ ਉਪਰਾਲਾ ਸ਼ੁਰੂ ਕੀਤਾ ਹੈ ਜਿਸ ਦੇ ਤਹਿਤ ਝੁੱਗੀਆਂ ਚੌਂਪੜੀਆਂ ਤੇ ਸਲਾਮ ਏਰੀਆ ਦੇ ਵਿੱਚ ਰਹਿਣ ਵਾਲੇ ਜ਼ਰੂਰਤਮੰਦ ਲੋਕਾਂ ਨੂੰ ਉਹਨਾਂ ਦੇ ਜ਼ਰੂਰਤਾਂ ਦੇ ਅਨੁਸਾਰ ਸਮਾਨ ਮੁਹੱਈਆ ਕਰਵਾਇਆ ਗਿਆ ਦੱਸ ਦਈਏ ਕਿ ਝੁੱਗੀ ਚੌਂਪੜੀਆਂ ਦੇ ਵਿੱਚ ਰਹਿਣ ਵਾਲਿਆਂ ਦੇ ਹਾਲਾਤ ਬੇਹੱਦ ਹੀ ਮਾੜੇ ਹਨ ਅਤੇ ਜਿਸ ਤੇ ਚਲਦੇ ਹਨ ਉਹਨਾਂ ਵੱਲੋਂ ਰੈੱਡਕੋਅ ਸੋਸਾਇਟੀ ਵੱਲੋਂ ਸਹਾਇਤਾ ਦੇਣ ਦੀ ਸੋਚੀ ਅਤੇ ਜਾਣਕਾਰੀ ਹਾਸਲ ਕੀਤੀ ਤਾਂ ਪਤਾ ਲੱਗਿਆ ਕਿ ਇਹਨਾਂ ਕੋਲ ਠੰਡ ਦੇ ਵਿੱਚ ਸੌਣ ਨੂੰ ਲੋੜਾਂਸ ਆਰ ਕੰਬਲ ਵਗੈਰਾ ਵੀ ਨਹੀਂ ਹਨ ਤੇ ਇਸ ਲਈ ਇਹਨਾਂ ਨੂੰ ਅੱਜ ਕੰਬਲ ਵੰਡੇ ਗਏ ਨੇ ਅਤੇ ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਵੀ ਜ਼ਰੂਰਤਮੰਦ ਲੋਕਾਂ ਦੀ ਸਹਾਇਤਾ ਲਈ ਕਾਫੀ ਯੋਜਨਾਵਾਂ ਸ਼ੁਰੂ ਕੀਤੀਆਂ ਗਈਆਂ ਹਨ ਇਹ ਮੇਰੇ ਕਿਸੇ ਨੇ ਧਿਆਨ ਜਿ ਲਿਆਤਾ ਸੀ ਵੀ ਇੱਥੇ ਫਲਾਈਓਵਰ ਦੇ ਨਾਲ ਕੁਝ ਪ੍ਰਾਈਵੇਟ ਜਗ੍ਹਾ ਤੇ ਗਰੀਬ ਲੋਕ ਰਹਿ ਰਹੇ ਨੇ ਟੈਂਪਰੇਰੀ ਟੈਂਟ ਵਗੈਰਾ ਲਗਾ ਕੇ ਕਿਉਂਕਿ ਅਸੀਂ ਸਾਰੇ ਦੇਖ ਰਹੇ ਹਾਂ ਵੀ ਠੰਡ ਬਹੁਤ ਜ਼ਿਆਦਾ ਹੈਗੀ ਇਹਨਾਂ ਨੂੰ ਮੈਂ ਫਿਰ ਸ਼ਕਤੀ ਸਾਹਿਬ ਨੂੰ ਕਿਹਾ ਵੀ ਜਾ ਕੇ ਚੈੱਕ ਕਰੋ ਵੀ ਆਪਣੇ ਕੋਈ ਦਿੱਕਤਾਂ ਨਹੀਂ ਠੰਡ ਵગેਰਾ ਜੇ ਉਹਨਾਂ ਨੇ ਦੱਸਿਆ ਵੀ ਉਹਨਾਂ ਨੂੰ ਕੰਬਲ ਵગેਰਾ ਦੇ ਚੋਟ ਤਾਂ ਬਸ ਫਿਰ ਉਸ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਵੀ ਜਿਹੜੇ ਗਰੀਬ ਲੋਕ ਨੇ ਚਲੋ ਰਹਿ ਰਹੇ ਨੇ ਆਪਣੀ ਮਜ਼ਦੂਰੀ ਕਰਕੇ ਗੁਜ਼ਾਰਾ ਕਰਦੇ ਨੇ ਤੇ ਉਹਨਾਂ ਨੇ ਉਹਨਾਂ ਦੇ ਸੱਚਿਆਂ ਲਈ ਅਸੀਂ ਅੱਜ ਉਹਨਾਂ ਨੂੰ ਕੰਬਲ ਦੇਣ ਆਏ ਆ ਰੈੱਡ ਕਰਾਸ ਵਿੱਚੋਂ ਤੇ ਇਸ ਤਰ੍ਹਾਂ ਦੇ ਉਪਾਲੇ ਅਸੀਂ ਰੈੱਡ ਕਰਾਸ ਤੋਂ ਕਰਦੇ ਰਹਿੰਦੇ ਆ ਕੋਈ ਹੋਰ ਵੀ ਚੀਜ਼ ਸਾਡੇ ਧਿਆਨ ਚ ਆਂਦੀ ਹੈ ਸ਼ਨੀਵਾਰ ਨੂੰ ਮੈਂ ਬਾਲ ਪਵਨ ਤੇ ਉੱਥੇ ਇੱਕ ਦਰਮੇਸ਼ ਮਾਜਨ ਦੀ ਵੱਲੋਂ ਸਲਮ ਅੰਦੇ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ 77 ਬੱਚੇ ਸੀ ਉੱਥੇ ਵੀ ਗਿਆ ਸੀ ਇਸ ਤਰ੍ਹਾਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨਾ ਅਸੀਂ ਰੈੱਡ ਕਰਾਸ ਤੋਂ ਵਾਰ ਤੋਂ ਵਾਰ ਕੋਈ ਬਾਲਾ ਕਰ ਸਕੀਏ ਉਹਨਾ ਕਰਦੇ ਇਹ ਬਿਲਕੁਲ ਕਰਨੇ ਚਾਹੀਦੇ ਨੇ ਸਰਕਾਰ ਦੀ ਵੀ ਪੋਲਿਸੀ ਹੈ ਵੀ ਅਸੀਂ ਘਰ ਵੀ ਬਣਾ ਕੇ ਦਿੰਨੇ ਆ ਪਿੰਡਾਂ ਚ ਤੇ ਸ਼ਹਿਰਾਂ ਚ ਵੀ ਬਟ ਉਹਦੇ ਲਈ ਜ਼ਮੀਨ ਦੀ ਮਾਲਕੀ ਚਾਹੀਦੀ ਹੁੰਦੀ ਹੈ ਤਾਂ ਉਹਦੇ ਲਈ 1,75,000 ਸਰਕਾਰ ਦਿੰਦੀ ਆ ਉਹਦੇ ਵਿੱਚ ਵੀ ਕਾਫੀ ਹਜ਼ਾਰਾਂ ਦੀ ਗਿਣਤੀ ਚ ਘਰ ਬਣਾਏ ਜਾ ਰਹੇ ਨੇ ਬਟ ਫਿਰ ਵੀ ਇਹ ਅਸੀਂ ਦੇਖਦੇ ਆ ਕਿ ਇਹ ਇੱਕ ਚੱਲਦਾ ਕੋਈ ਸਮੱਸਿਆ ਹੈਗੀ ਆ ਕਿ ਅਸੀਂ ਬਣਾਈ ਵੀ ਜਾਂਦੇ ਆ ਤੇ ਕੁਝ ਹੋਰ ਲੋਕ ਕੰਮਕਾਰ ਦੇ سلسلے ਚ ਆ ਜਾਂਦੇ ਨੇ ਉਹਨਾਂ ਨੂੰ ਨਹੀਂ ਘਰ ਮਿਲਦਾ ਕਿਰਾਇਆ ਨਹੀਂ ਅਫੋਰਡ ਕਰ ਸਕਦੇ ਹੁੰਦੇ ਆ ਤਾਂ ਉਹ ਇੱਕ ਟੈਂਪਰੀਰੀ ਅਰੇਂਜਮੈਂਟ ਕਰਦੇ ਨੇ ਅਸੀਂ ਸਾਰੇ ਐਸਡੀਐਮਸ ਨੂੰ ਮੈਂ ਕੀ ਆਇਆ ਹੈ ਨਾਈਟ ਸ਼ੈਲਟਰ ਵਗੈਰਾ ਬਣਾਓ ਕਿਉਂਕਿ ਠੰਡ ਹੈ ਐਟ ਲੀਸਟ ਅਸੀਂ ਜੇ ਪੱਕਾ ਘਰ ਨਹੀਂ ਦੇ ਸਕਦੇ ਇਮੀਡੀਏਟਲੀ ਤਾਂ ਉਹਨਾਂ ਨੂੰ ਕੋਈ ਟੈਂਪੋਰਰੀ ਸਟਰਕਚਰ ਬਣਾ ਕੇ ਦਿਓ ਜਿੱਥੇ ਉਹ ਰਹਿ ਸਕਣ ਤੇ ਜਿੱਥੇ ਲੋਕ ਇਸ ਤਰ੍ਹਾਂ ਆਪਣੇ ਆ ਬਣਾ ਕੇ ਰਹਿ ਰਹੇ ਉਹਨਾਂ ਨੂੰ ਐਟ ਲੀਸਟ ਦੋ ਅਸੀਂ ਮਿਨਿਮ

ਜਿੰਨਾ ਪਿਆਰ ਮਿਲਦਾ ਹੈ ہمارا ਤੋਂ یہی ਹੈ ਹਮ ਲੋਗੋ ਕਾ ਆਸ਼ੀਰਵਾਦ ਹਮੇਸ਼ਾ ਉਨਕੇ ਸਾਥ ਬਣਾ ਰਹੇ ਹੈ